ਅਸਲਾਮੁਅਲੈਕੁਮ ਜੀ ਵੀਰੋ ਕੀ ਹਾਲ ਚਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਖੈਰਤ ਨਾਲ ਹੋਵੋਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਯੂਕੇ ਨੇ ਭਾਰਤ ਨੂੰ ਦਮਨਕਾਰੀ ਕਿਉਂ ਕਹੇ ਦਮਨਕਾਰੀ ਹੁੰਦਾ ਕੀ ਹੈ ਇਹਦਾ ਮਤਲਬ ਕੀ ਹੈ ਇਹਦੇ ਅਲਫਾਜ਼ ਜਿਹੜੇ ਯੂਕੇ ਨੇ ਬੋਲੇ ਨੇ ਇਹਨਾਂ ਦਾ ਕੀ ਮਤਲਬ ਆਂਦਾ ਹੈ ਇਸ ਸੰਬੰਧ ਵਿੱਚ ਦੀ ਵੀਡੀਓ ਇਹ ਵੀਡੀਓ ਲਵਾਦਨੇ ਆ ਵੀਡੀਓ ਲਵਾਦਨ ਤੋਂ ਪਹਿਲੇ ਤਮਾਮ ਦੋਸਤਾਂ 'ਕੀ ਗੁਜ਼ਾਰਿਸ਼ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਅਨਲਿੰਜੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਆ ਮਾੜਾ ਸ਼ਬਦ ਦਾ ਚੰਗਾ ਸ਼ਬਦ ਆ ਇੰਡੀਆ ਲਈ ਕਿ ਪ੍ਰਾਊਡ ਵਾਲਾ ਸ਼ਬਦ ਆ ਜੀ ਇਹ ਬਰਾੜ ਸਾਹਿਬ ਜਿਹੜਾ ਬ੍ਰਿਟਿਸ਼ ਗਵਰਨਮੈਂਟ ਨੇ ਉਹਨਾਂ ਦੇ ਸਰਕਾਰੀ ਬੁਲਾਰੇ ਨੇ ਜਿਹੜਾ ਇੰਡੀਆ ਨੂੰ ਜਾਨੀ ਭਾਰਤ ਨੂੰ ਉਹਨੇ ਕਿਹਾ ਪੇ ਦਮਨਕਾਰੀ ਮੁਲਖ ਆ ਤੇ ਇਹਦੇ ਜੇ ਆਪਾਂ ਥੋੜਾ ਜਿਹਾ ਪਿਛੋਕੜ ਵਿੱਚ ਜਾਈਏ ਤਾਂ ਦਮਨਕਾਰੀ ਮੁਲਖ ਇੰਗਲੈਂਡ ਆਪ ਵੀ ਰਿਹਾ ਆ ਔਰ ਉਹਨੇ ਪੂਰੀ ਦੁਨੀਆ ਤੇ ਈ ਮੈਂ ਕਹੂਗਾ ਕਿ ਇਹਆਂ ਮੁਲਕਾਂ ਦੇ ਉੱਤੇ ਲੰਬਾ ਟਾਈਮ ੱੱਕੇ ਨਾਰਾਜ਼ ਕੀਤਾ ਇਵਨ ਕਿ ਇੰਡੀਆ ਵੀ ਉਹਨਾਂ ਦਾ ਘੱਟੋ-ਘੱਟ 100 ਸਾਲ ਸਾਡਾ ਮੁਲਕ ਜਿਹੜਾ ਭਾਰਤ ਆ ਉਹ ਗੁਲਾਮ ਰਿਹਾ ਤੇ ਕੁਦਰਤੀ ਹੈ ਕਿ ਉਹ ਚੀਜ਼ਾਂ ਜਿਹੜੀਆਂ ਆ ਅੱਜ ਉਹਨਾਂ ਦੇ ਉਹ ਦੂਸਰੇ ਜਿਹੜੇ ਮੁਲਕਾਂ ਚਾਹੇ ਤਰੱਕੀਆਂ ਕਰਦੇ ਆ ਚਾਹੇ ਉਹ ਕਿਸੇ ਪਾਸੇ ਨੂੰ ਵੀ ਡਿਵੈਲਪ ਹੁੰਦੇ ਤੇ ਉਹ ਕੋਈ ਨਾ ਕੋਈ ਇਹਨਾਂ ਨੂੰ ਕੋਈ ਮੁੱਦਾ ਚਾਹੀਦਾ ਹੁੰਦਾ ਕਿ ਇਸ ਮੁਲਕ ਦੇ ਵਿੱਚ ਵੀ ਆ ਖਰਾਬੀ ਹੋਣ ਡਈਓ ਬਾਕੀ ਇਹਦੇ 'ਚ ਕੋਈ ਦੋਰਾਵਾ ਨਹੀਂ ਬਰਨ ਸਾਹਿਬ ਜਿਹੜੀ ਉਹ ਦਮਨਕਾਰੀ ਵਾਲੀ ਜਿਹੜੀ ਉਹਨੇ ਗੱਲ ਕੀਤੀ ਆ ਉਹਦੇ 'ਚ ਕੁਝ ਗੱਲਾਂ ਸੱਚਾਈ ਵੀ ਹੈਗੀਆਂ ਉਹਦੇ 'ਚ ਸੱਚ ਵੀ ਹੈਗੀਆਂ ਲੇਕਿਨ ਜਿਹੜੀ ਉਹਨੇ ਗੱਲ ਕੀਤੀ ਆ ਜਸਟਿਸ ਫੋਰ ਜਿਹੜਾ ਸਿੱਖਿਆ ਉਹ ਉਹਦੇ ਉਹ ਜੋ ਉਹਦੇ 'ਚ ਜੋ ਇਹ VOTING ਹੁੰਦੀ ਆ ਉਹਦੇ ਆਧਾਰ ਤੇ ਹੀ ਜਿਹੜੀ ਆ ਬ੍ਰਿਟਿਸ਼ ਗਵਰਨਮੈਂਟ ਆ ਉਹਨਾਂ ਦੀ ਇਹ ਸਟੇਟਮੈਂਟ ਆਈ ਆ ਔਰ ਉਹਨਾਂ ਨੇ ਕਿਹਾ ਜਿਹੜਾ ਭਾਰਤ ਆ ਇਹ ਦਮਨਕਾਰੀ ਮੁਲਕ ਆ ਔਰ ਜੇ ਦੇਖਿਆ ਜਾਵੇ ਤਾਂ ਮੈਂ ਮੈਂ ਜਿਹੜਾ ਬ੍ਰਿਟਿਸ਼ ਆ ਇਹਨੇ ਪਹਿਲਾਂ ਵੀ ਇੱਕ ਲਿਸਟ ਜਾਰੀ ਕੀਤੀ ਸੀ ਜਿਹਦੇ ਜਿਹਦੇ ਵਿੱਚ 11 ਇਹਨਾਂ ਨੇ ਕੰਟਰੀਆਂ ਨੂੰ ਦਮਨਕਾਰੀ ਕਿਹਾ ਸੀ ਜਿਨ੍ਹਾਂ ਦੇ ਵਿੱਚ ਪਾਕਿਸਤਾਨ ਚਾਈਨਾ ਰਸ਼ੀਆ ਤੇ ਈਰਾਨ ਤੇ ਹੋਰ ਬਹੁਤ ਸਾਰੀਆਂ ਕੰਟਰੀਆਂ ਨੇ ਤੇ ਹੁਣ ਇਹਨਾਂ ਨੇ ਭਾਰਤ ਨੂੰ ਵੀ ਜਿਹੜਾ ਇਸ ਇਸ ਲਿਸਟ ਦੇ ਵਿੱਚ ਉਹਦਾ ਨਾਮ ਵੀ ਇਹਨਾਂ ਨੇ ਦਾਦੀ ਕਰ ਦਿੱਤਾ ਕਿ ਇੱਥੇ ਵੀ ਮਨੁੱਖੀ ਜਿਹੜੇ ਅਧਿਕਾਰਾਂ ਦੀ ਉਲੰਘਣਾ ਹੁੰਦੀ ਆ ਡਾਕਟਰ ਸਾਹਿਬ ਇਹ ਜੇ ਦੇਖਿਆ ਜਾਵੇ ਤਾਂ ਇਹ ਸਾਰੀ ਜਿਹੜੀ ਲਿਸਟ ਤਿਆਰ ਕੀਤੀ ਗਈ ਆ ਇਹਦੇ ਵਿੱਚ ਜਿਹੜੀ ਸਿੱਖਾਂ ਦੇ ਵਿੱਚ ਉਹ ਨਹੀਂ ਜਿਹੜਾ ਆਧਾਰ ਬਣਾਇਆ ਸਿੱਖ ਫੋਰ ਜਸਟਿਸ ਨੂੰ ਆਧਾਰ ਬਣਾਇਆ ਬ੍ਰਿਟਿਸ਼ ਗਵਰਨਮੈਂਟ ਨੇ ਔਰ ਇਹਨਾਂ ਨੇ ਜਿਹੜਾ ਜਿਵੇਂ ਇਹਨੂੰ ਡਿਕਲੇਅਰ ਕੀਤਾ ਕਿ ਇਹ ਦਮਨਕਾਰੀਆ ਇਹ ਜਿਹੜਾ ਮੁੱਦਾ ਬਣਾਇਆ ਜਿਹੜਾ ਇਹਦੇ ਵਿੱਚ ਬਣਾਇਆ ਸਿੱਖਾਂ ਨੂੰ ਨਾਲ ਜੋ ਇੱਥੇ ਤੱਕਾ ਹੁੰਦਾ ਆ ਇੰਡੀਆ ਦੇ ਵਿੱਚ ਜੋ ਤੱਕਾ ਹੁੰਦਾ ਆ ਸਿੱਖਾਂ ਦੇ ਨਾਲ ਉਸ ਚੀਜ਼ ਨੂੰ ਉਹਨੇ ਆਧਾਰ ਬਣਾਇਆ ਜਿਦਾ ਜਿਵੇਂ ਕਿ ਉਹਨੇ ਕਿਹਾ ਵੀ ਬੰਦੀ ਸਿੱਖ ਜਿਹੜੇ ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਜ਼ਾ ਭੁਗਤ ਕੇ ਜੇਲ੍ਹਾਂ ਵਿੱਚ ਬੈਠੇ ਆ ਦੂਸਰਾ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਜਿਹੜਾ ਸਿੱਖ ਫਰ ਜਸਟਿਸ ਜਿਹੜਾ ਉਹ ਤਾਂ ਗੁਰਪਤਵੰਤ ਸਿੰਘ ਪੰਨੂ ਮਰਕਾਟੋਂ ਜਿਹੜਾ ਇਹ ਮੂਵਮੈਂਟ ਚ ਚਲਾਉਂਦਾ ਖਾਲਸਾਤਨ ਦੀ ਉਹਨੂੰ ਅਤਵਾਦੀ ਘੋਸ਼ਿਤ ਕਰਕੇ ਉਹ ਤੇ ਯੋਪਾ ਵਰਗੀਆਂ ਜਿਹੜੀਆਂ ਵੱਡੇ ਲਾਇਆ ਉਹ ਉਹ ਤੇ ਲਾਇਆ ਤੇ ਉਨੀ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਉਸ ਬਲਾਰੇ ਨੇ ਆਪਣੀ ਸਪੀਚ ਦੇ ਵਿੱਚ ਜਾਂ ਆਪਣੇ ਪੱਤਰ ਦੇ ਵਿੱਚ ਉਹਨੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇੱਥੇ ਕੋਈ ਬੰਦਾ ਜਿਹੜਾ ਆ ਮਨੁੱਖੀ ਅਧਿਕਾਰਾਂ ਦੀ ਜਿਹੜੀ ਆ ਗੱਲ ਨਹੀਂ ਕਰ ਸਕਦਾ ਜੇ ਉਹ ਕੋਈ ਗੱਲ ਕਰਦਾ ਤੇ ਇਹ ਜਿਹੜੀ ਇੰਡੀਆ ਗਵਰਨਮੈਂਟ ਆ ਇਹ ਉਹਦੇ ਤੇ ਜੁਰਮ ਕਰਦੀ ਆ ਉਹਨੂੰ ਲੰਬਾ ਟਾਈਮ ਜੇਲਾ ਵਿੱਚ ਸੁੱਟਦੀ ਆ ਤੇ ਮਤਲਬ ਕਿ ਆਪਣੇ ਜੋ ਹੱਕ ਕੋਈ ਬੰਦਾ ਮੰਗਦਾ ਆ ਤੇ ਉਹਦੇ ਹੱਕ ਲਈ ਉਹਦੇ ਨਾਲ ਕੋਈ ਨਰਮਾਈ ਨਹੀਂ ਪੇਸ਼ ਕੀਤੀ ਜਾਂਦੀ ਉਲਟਾ ਉਹਨੂੰ ਦਬਾਇਆ ਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਔਰ ਜਿਵੇਂ ਕਿ ਤੁਹਾਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜਿਨ੍ਹਾਂ ਤੇ ਐਂਜਸੇ ਲਾ ਕੇ ਉਹਨਾਂ ਨੂੰ ਉਹਨਾਂ ਨੂੰ ਡਿਬੂਗੜ ਵਰਗੀਆਂ ਜੇਲਾਂ ਵਿੱਚ ਭੇਜਿਆ ਤੇ ਉਹਨਾਂ ਦੇ ਨਾਲ ਹੋਰ 10-11 ਸਿੰਘਾਂ ਨੂੰ ਭੇਜਿਆ ਉਹਦੇ ਤੋਂ ਪਹਿਲਾਂ ਕਿੰਨੇ ਸਿੱਖਾਂ ਨੂੰ ਇਹਨਾਂ ਨੇ ਇਹ ਇਵਨ ਕੀ 84 ਦੀ ਵੀ ਆਪਾਂ ਗੱਲ ਕਰੀਏ ਜਿਹੜੇ ਦੰਗੇ ਹੋਇਆ 84 ਦੇ ਵਿੱਚ ਉਦੋਂ ਸਿੱਖਾਂ ਤੇ ਸਿੱਖਾਂ ਦਾ ਕਤਲੇਆਮ ਹੋਇਆ ਉਹ ਤੋਂ ਪਹਿਲਾਂ ਕਈ ਸਿੱਖ ਜਿਹੜੇ ਬੱਸਾਂ ਤੋਂ ਕੱਢ-ਕੱਢ ਕੇ ਜਿਹੜੇ ਆ ਉਹ ਮਰੇ ਗਏ ਆ ਔਰ ਇਹ ਜਿਹੜੇ ਇਹੋ ਜਿਹੇ ਚੱਕਰੇ ਇਹ ਸਾਰਾ ਹੈਗਾ ਤੁਹਾਡੀ ਵਿਦੇਸ਼ ਨੀਤੀ ਕਿੱਦਾਂ ਦੀ ਆ ਤੁਹਾਡੀ ਵਿਦੇਸ਼ ਪਾਲਿਸੀ ਕਿੱਦਾਂ ਦੀ ਆ ਉਸ ਪਾਲਿਸੀ ਦੇ ਜਦੋਂ ਇਹ ਬਾਹਰੀਆਂ ਕੰਟਰੀਆਂ ਆ ਹੁਣ ਜਦੋਂ ਮੰਨ ਲਓ ਕਿ ਆਪਣੇ ਅਮਰੀਕਾ ਵਿੱਚ ਸਿਕਵਰ ਜਸਟਿਸ ਦੇ ਚੱਕਰ ਦੇ ਵਿੱਚ ਜਿਹੜੀ VOTING ਹੁੰਦੀ ਆ ਉਹ ਆਪਣੇ ਇਥੇ ਕੈਲੀਫੋਰਨੀਆ ਚ ਵੀ ਹੋਈ ਆ ਸਨ ਫਰਾਂਸਿਸਕੋ ਵੀ ਹੋਈ ਆ ਜਾਂ ਨਿਊਯਾਰਕ ਚ ਵੀ ਹੋਈ ਆ ਜਾਂ ਹੋਰ ਵੀ ਕਈ ਪਾਸੇ ਹੋਈ ਆ ਇਹ ਇਹ ਚੀਜ਼ਾਂ ਜਿਹੜੀਆਂ ਆ ਇਹ ਕਿਤਨਾ ਕਿਤੇ ਬਾਕੀ ਕੰਟਰੀਆਂ ਵਿੱਚ ਵੀ ਅਫੈਕਟ ਕਰਦੀਆਂ ਆ ਕਿ ਇੰਨੇ ਲੱਖ ਵੋਟ ਜਿਹੜੀ ਆ ਖਾਲਸਾਤਾਂ ਦੇ ਪੱਖ ਵਿੱਚ ਪਈ ਆ ਇੰਨੀ ਇਹ ਇਹਦਾ ਮਤਲਬ ਇਹ ਆ ਵੀ ਇੰਡੀਆ ਵਿੱਚ ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ ਸਿੱਖਾਂ ਦੇ ਜਿਹੜੇ ਗੁਰੂ ਘਰ ਨੇ ਸਿੱਖਾਂ ਦੇ ਜਿਹੜੇ ਗੁਰਦੁਆਰੇ ਨੇ ਜਦੋਂ ਬਲੂ ਸਟਾਪ ਆਪਰੇਸ਼ਨ ਵੀ ਹੋਇਆ ਜਦੋਂ ਜਦੋਂ ਸਾਡੀਆਂ ਉਸ ਵੇਲੇ ਜਦੋਂ ਬਲੂ ਸਟਾਪ ਆਪਰੇਸ਼ਨ ਹੋਇਆ ਤੇ ਉਸ ਵੇਲੇ ਸਿਰਫ ਇੱਕ ਦੋ ਚੈਨਲ ਹੀ ਕੰਮ ਕਰਦੇ ਸੀ ਉਸ ਵੇਲੇ ਬੜਾ ਵੱਡਾ ਕੋਈ মিডিਆ ਦਾ ਕੰਪਨੀ ਸੀ ਹੁੰਦਾ ਤੇ ਉਹਦੇ ਵਿੱਚ ਇੱਕ BBC ਲੰਡਨ ਉਹ ਉਸ ਵੇਲੇ ਚੈਨਲ ਹੁੰਦਾ ਸੀ ਜਿਹੜਾ ਕਿ ਲੰਡਨ ਤੋਂ ਹੀ ਚੱਲਦਾ ਸੀ ਔਰ ਉਹ ਜਿਹੜਾ ਚੈਨਲ ਚੱਲਦਾ BBC ਲੰਡਨ ਉਹ ਉਹ ਪੂਰੀ ਦੁਨੀਆ ਨੂੰ ਕਵਰ ਕਰਦਾ ਸੀ ਇਸ ਤਰ੍ਹਾਂ ਉਹ ਇੰਡੀਆ ਨੂੰ ਵੀ ਕਰਦਾ ਸੀ ਬਲੂ ਸਟਾਰ ਆਪਰੇਸ਼ਨ ਦਾ ਸਾਰੇ ਦਾ ਸਾਰਾ ਜੋ ਵੀ ਸਿਸਟਮ ਸੀਗਾ ਉਹ BBC ਲੰਡਨ ਨੇ ਉਸ ਵੇਲੇ ਕਵਰ ਕੀਤਾ ਸੀ ਜਦੋਂ ਇਦਾਂ ਦੇ ਜਿਹੜੇ ਚੈਨਲ ਉਦੋਂ ਤੋਂ ਲੈ ਕੇ ਹੁਣ ਤੱਕ ਚਲੋ মিডিਆ ਬਹੁਤ ਤੇਜ਼ ਹੋ ਗਿਆ ਤੇ ਜਦੋਂ ਅਮਰੀਕਾ ਦੀ ਨਿਊਜ਼ ਜਾਂਦੀਆਂ ਇੱਥੇ ਸਿੱਖਾਂ ਦੀਆਂ ਖਬਰਾਂ ਚੱਲਦੀਆਂ ਜਾਂ ਇੰਡੀਆ ਵਿੱਚ ਸਿੱਖਾਂ ਤੇ ਕੋਈ ਜ਼ੁਲਮ ਹੁੰਦਾ ਜਾਂ ਸਿੱਖ ਸਿੱਖਾਂ ਦੇ ਨਾਲ ਵਧਿਕੀਆਂ ਹੁੰਦੀਆਂ ਜਿਹਨੂੰ ਕਹ ਲੋ ਕਿ ਕੋਈ ਕੋਈ ਜੱਜ ਦੀ ਕੁੜੀ ਜੱਜ ਵਾਸਤੇ ਕੁੜੀ ਕੋਈ ਜਾਂਦੀ ਆ ਤੇ ਉਹਦੇ ਕਹਿੰਦੇ ਜੀ ਤੁਸੀਂ ਆਪਣੇ ਜਿਹੜਾ ਸ੍ਰੀ ਸਾਹਿਬ ਲਾ ਕੇ ਆਓ ਜਾਂ ਪਾਰਲੀਮੈਂਟ ਦੇ ਵਿੱਚ ਕੋਈ ਕਿਰਪਾਨ ਲੈ ਕੇ ਜਾਂਦਾ ਤੁਸੀਂ ਕਿਰਪਾਨ ਲੈ ਕੇ ਨਹੀਂ ਜਾ ਸਕਦੇ ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਉਹ ਇਸ ਇੰਡੀਆ ਗਵਰਨਮੈਂਟ ਦੇ ਉਲਟ ਜਾਂਦੀਆਂ ਆ ਤੇ ਉਹ ਫਿਰ ਵਿਦੇਸ਼ ਨੀਤੀ ਦੇ ਵਿੱਚ ਹੀ ਆ ਜਾਂਦੀਆਂ ਤੇ ਵਿਦੇਸ਼ਾਂ ਵਿੱਚ ਜਾ ਕੇ ਫਿਰ ਜਿਹੜਾ ਹਿੰਦੁਸਤਾਨ ਦੀ ਭੰਡੀ ਪ੍ਰਚਾਰ ਹੁੰਦਾ ਤੇ ਫੇ ਮੀਡੀਆ ਵੀ ਪਿੱਛੇ ਨਹੀਂ ਹਟਦਾ ਤੇ ਮੀਡੀਆ ਨੂੰ ਖਬਰ ਵੀ ਚਾਹੀਦੀ ਹੁੰਦੀ ਆ ਤੇ ਇਸ ਲਈ ਇਹ ਸਾਰੀਆਂ ਖਬਰਾਂ ਜਿਹੜੀਆਂ ਆ ਉਹ ਇੰਡੀਆ ਦੇ ਉਲਟ ਜਾਂਦੀਆਂ ਤੇ ਬਾਹਰੀਆਂ ਕੰਟਰੀਆਂ ਜਿਹੜੀਆਂ ਇਹਦੇ ਤੇ ਫੇ ਇਦਾਂ ਦਾ ਕੋਈ ਨਾ ਕੋਈ ਬਣਾ ਕੇ ਤੇ ਜਦੋਂ ਭਾਰਤ ਨੂੰ ਦਮਨਕਾਰੀ ਮੁਲਕ ਬਣਾਤਾ ਵੀ ਇੱਥੇ ਧੱਕੇਸ਼ਾਹੀ ਚੱਲਦੀ ਆ ਮਨੁੱਖਾਂ ਦੀ ਕੋਈ ਮਨੁੱਖ ਦੀ ਕੋਈ ਕਦਰ ਕੀਮਤ ਨਹੀਂ ਹੈਗੀ ਤੇ ਇੱਥੇ ਡਿਕਟੇਟਰਸ਼ਿਪ ਚੱਲਦੀ ਆ ਤੇ ਇੱਥੇ ਹਿੰਦੂ ਰਾਜ ਚੱਲਦਾ ਆ ਉਹ ਇਦਾਂ ਦੀਆਂ ਚੀਜ਼ਾਂ ਬਣਾ ਕੇ ਤੇ ਫਿਰ ਜਿਹੜੀ ਕੰਟਰੀ ਆ ਉਹਦੇ ਤੇ ਇਦਾਂ ਦਾ ਦਮਨਕਾਰੀ ਦਾ ਕੋਈ ਲੇਬਲ ਲਾ ਕੇ ਉਸ ਲਿਸਟ ਵਿੱਚ ਪਾ ਦਿੱਤਾ ਜਾਂਦਾ ਜੀਬ ਰਾਣ ਸਾਹਿਬ ਕੁਝ ਕੁ ਪੁਆਇ ਆਪਾਂ ਡਿਸਕਸ਼ਨ ਕਰਾਂਗੇ ਜਿੰਨਾ ਤੋਂ ਪਤਾ ਲੱਗਦਾ ਵੀ ਇਹ ਪੁਆਇੰਟਾਂ ਨੂੰ ਡਿਸਕਸ਼ਨ ਕੀਤਾ ਹੋਣਾ ਅ ਅਮਰਤਪਾਲ ਦੀ ਆਪਾਂ ਗੱਲਬਾਤ ਲੈਣੇ ਜੀ ਅਮਰਤਪਾਲ ਨੂੰ ਜਦੋਂ ਫੜ ਲੈਂਦੇ ਆ ਉਹਦੇ ਤੇ ਐਨਐਸਏ ਲਾ ਦਿੰਦੇ ਆ ਤੇ ਬਾਅਦ ਦੇ ਵਿੱਚ ਲਗਾਤਾਰ ਐਕਸਟੈਂਡ ਕਰੀ ਆਉਂਦੇ ਆ ਚਲੋ ਇੱਥੋਂ ਤਾਂ ਸਮਝ ਆਉਂਦੀ ਹੈ ਵੀ ਲੋਕਾਂ ਦੇ ਵਾਸਤੇ ਖਤਰਾ ਨਾ ਇੱਕ ਹੋ ਸਕਦਾ ਪਰ ਜਦੋਂ ਐਮਪੀ ਬਣ ਜਾਂਦਾ ਸਭ ਤੋਂ ਜ਼ਿਆਦਾ ਵੋਟਾਂ ਨਾਲ ਜਿੱਤ ਜਾਂਦਾ ਫਿਰ ਉੱਥੇ ਐਦਾਂ ਨਹੀਂ ਪ੍ਰੂਵ ਹੁੰਦਾ ਵੀ ਲੋਕ ਤਾਂ ਇਹਨੂੰ ਚਾਹੁੰਦੇ ਆ ਇਨੇ ਲੱਖ ਲੋਕ ਇਹਨੂੰ ਚਾਹੁੰਦੇ ਆ ਵੀ ਭਾਈ ਇਹ ਸਾਡਾ ਰਾਜਨੇਤਾ ਹੈਗਾ ਪਰ ਤੁਸੀਂ ਬਾਰ ਬਾਰ ਉਹਦੇ ਤੇ ਉਹ ਲਾਈ ਜਾਂਦੇ ਆ ਕੋਈ ਰਹਿਮ ਵਾਲੀ ਕੋਈ ਗੱਲ ਨਹੀਂ ਕੋਈ ਉਹਨੂੰ ਬਾਹਰ ਨਿਕਲਣ ਦੀ ਕੋਸ਼ਿਸ਼ ਨਹੀਂ ਕਰਦੇ ਐਡਾ ਵੱਡਾ ਕੋਈ ਮੈਨੂੰ ਨਹੀਂ ਲੱਗਦਾ ਕੋਈ ਐਡਾ ਵੱਡਾ ਜੁਰਮ ਦਿਖਾਇਆ ਹੋਣਾ ਜਾਂ ਕੀਤਾ ਹੋਣਾ ਜਾਂ ਕਿਤੇ ਬੰਬ ਮਾਰ ਕੇ ਡਾਇਆ ਹੋਣਾ ਜਾਂ ਕੁਛ ਕੀਤਾ ਹੋਣਾ ਐਵੇਂ ਹੀ ਗੱਲਾਂ ਬਾਤਾਂ ਦੀ ਸਾਰਾ ਕੁਝ ਦਿਖੀ ਜਾਂਦਾ ਜੀ ਦੂਜੀ ਗੱਲ ਇਹ ਆ ਭਾਈ ਕਈਆਂ ਜਦੋਂ ਸਜ਼ਾ ਪੂਰੀ ਹੋ ਜਾਂਦੀ ਹੈ ਕਿਸੇ ਵੀ ਕੈਦੀ ਦੀ ਤਾਂ ਉਹਨੂੰ ਛੱਡਣ ਦਾ ਹੱਕ ਬਣਦਾ ਹੁੰਦਾ ਪਰ ਇੱਥੇ ਤਾਂ ਸਜ਼ਾ ਪੂਰੀਆਂ ਡਬਲ ਡਬਲ ਵੀ ਹੋਈਆਂ ਤੇ ਕਿਸੇ ਨੂੰ ਛੱਡਿਆ ਨਹੀਂਗਾ ਇਹ ਵੀ ਪੁਆਇੰਟ ਆਇਆ ਹੁਣ ਉਹਨਾਂ ਦੇ ਸਾਹਮਣੇ ਤੀਜਾ ਪੁਆਇੰਟ ਹੈਗਾ মিডিਆ মিডিਆ ਕੀ ਕਰਦਾ ਜੇ ਕੋਈ ਛੋਟੀ ਮੋਟੀ ਗੱਲ ਹੋਈ ਹੋਵੇ ਸਿੱਖਾਂ ਦੇ ਨਾਲ ਉਹਨੂੰ ਵਧਾ ਚੜਾ ਕੇ ਪਤਾ ਨਹੀਂ ਕਿੱਥੋਂ ਦੀ ਕਿੱਥੇ ਲੈ ਜਾਂਦਾ ਤੇ ਉਹਦੇ ਨਾਲ ਵੀ ਫਰਕ ਪੈਂਦਾ ਵੀ ਜੇ ਪਵਾ ਕੋਈ ਆਪਦੇ ਦੇਸ਼ ਦੀ ਖਾਤਰੀ ਜਮਨ ਦਲਜੀਤ ਦੀ ਗੱਲ ਸੀਗੀ ਦਲਜੀਤ ਦੀ ਇੱਕ ਫਿਲਮ ਹੀ ਹੋਣੀ ਸੀ ਤੇ ਉਹਨੂੰ ਹੋਰ ਹੀ ਪਾਸੇ ਜੋੜਤਾ ਵੀ ਇਹ ਤਾਂ ਖਾਲਸਥਾਨੀ ਹੈ ਤੇ ਕਿੱਥੋਂ ਦਾ ਕੁਝ ਹੈਗਾ ਆਪਾਂ ਵੀ ਜੇ ਖਬਰਾਂ ਕਰੀਏ ਨੇ ਨਾ ਜੇ ਕਿਤੇ ਆਪਾਂ ਇਹ ਕਹਤਾ ਵੀ ਐਮਪੀ ਹੈਗਾ ਭਾਈ ਉਹਦੀ ਗੱਲ ਸੁਣਨੀ ਚਾਹੀਦੀ ਆ ਜਾਂ سزا ਪੂਰੀਆਂ ਹੋ ਚੰਗੀਆਂ ਤੇ ਇਹ মিডিਆ ਨੇ ਤਾਂ ਆਪਾਂ ਨੂੰ ਵੀ ਉਲਟਾ ਚਲਾ ਦੇਣਾ ਹਾਲਾਂਕਿ ਆਪਾਂ ਹਿੰਦੁਸਤਾਨ ਨੂੰ ਪਿਆਰ ਕਰਨ ਵਾਲੇ ਆਂ ਇੰਡੀਆ ਨੂੰ ਪਿਆਰ ਕਰਨ ਵਾਲੇ ਆਂ ਨਾ ਹੀ ਆਪਾਂ ਕੋਈ ਖਾਲਿਸਤਾਨ ਦੇ ਖਿਲਾਫ ਆ ਜਾਂ ਕੋਈ ਨਾ ਹੀ ਆਪਾਂ ਕਹਿੰਨੇ ਵੀ ਖਾਲਿਸਤਾਨ ਆਵੇ ਪਰ ਇਹਨਾਂ ਨੇ ਐਵੇਂ ਜੋੜ ਦੇਣਾ ਜੇ ਆਪਾਂ ਗੱਲ ਕਰਤੀ ਅਗਲਾ ਹੈਗਾ ਕਿਸਾਨੀ ਜਦੋਂ ਮੁੱਦਾ ਹੋਇਆ ਸੀਗਾ ਕਿਸਾਨਾਂ ਨੇ ਆਪਦੀਆਂ ਮੰਗਾਂ ਲੈ ਕੇ ਗਏ ਸੀਗੇ ਤੇ ਇਹ ਕਹਿੰਦੇ ਖਾਲਿਸਤਾਨੀ ਆ ਏ ਫਲਾਨਾ ਧੁੰਕਾ ਐਵੇਂ ਜੋੜ ਦੇਣਾ ਕਿਸੇ ਚੀਜ਼ ਨਾਲ 1984 ਵੇਲੇ ਕੀ ਕੁਝ ਹੋਇਆ ਕਿਤੇ ਨਾ ਕਿਤੇ ਆ ਮੀਡੀਆ ਦਾ ਤੇ ਲੋਕਾਂ ਦਾ ਬੜਾ ਹੈਗਾ ਜਿਹੜੇ ਐਵੇਂ ਪੱਖਪਾਤ ਕਰ ਦਿੰਦੇ ਤੇ ਇਹਨਾਂ ਚੀਜ਼ਾਂ ਕਰਕੇ ਹੀ ਅੱਗੇ ਆਈਆਂ ਚੀਜ਼ਾਂ ਕੋਈ ਵੀ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਜਿੰਨੇ ਬੰਦੇ ਰਹਿੰਦੇ ਆ ਜ਼ਮੀਨਾਂ ਮਾਲਕਾਂ ਵਿੱਚ ਕੋਈ ਵੀ ਆ ਉਹ ਬਹੁਤੇ ਕੋਈ ਖਾਲਸਥਾਨ ਦੀ ਗੱਲ ਨਹੀਂ ਕਰਦੇ ਬਹੁਤੇ ਗਿਣਮੇ ਚੁਣਮੇ ਕਰਦੇ ਹੋਣੇ ਆ ਪਰ ਉਹਨਾਂ ਨੂੰ ਹੋਰ ਹੀ ਪਾਸੇ ਤੋਲ ਮੋਲ ਕੇ ਲੈ ਜਾਂਦੇ ਆ ਤੇ ਫਿਰ ਉਹਨਾਂ ਨੂੰ ਵਾਕਈ ਸੋਚਣਾ ਮਜਬੂਰ ਹੋ ਜਾਂਦਾ ਵਾਕਈ ਸਾਡੇ ਨਾਲ ੱੱਕੇ ਹੋ ਰਿਹਾ ਕਿ ਨਹੀਂ ਹੋ ਰਿਹਾ ਇਹ ਤਾਂ ਫਿਰ ਆਉਂਦੀ ਹੈ ਨਾ ਗੱਲ ਡਾਕਟਰ ਸਾਹਿਬ ਇਹ ਬਿਲਕੁਲ ਜਿਵੇਂ ਤੁਸੀਂ ਗੱਲਾਂ ਕੀਤੀਆਂ ਤੁਹਾਡੀ ਗੱਲ ਬਿਲਕੁਲ 101% درست ਨੇ ਕਿ ਬਾਕੀ ਇਹ ਇਹ ਜਿਹੜੀਆਂ ਗੱਲਾਂ ਨੇ ਇਹ ਜਿਹੜੀਆਂ ੱੱਕੇਸ਼ਾਈਆਂ ਹੋਈਆਂ ਇਹ ਇਹਦੇ ਨਾਲ ਇੰਡੀਆ ਗਵਰਨਮੈਂਟ ਦੀ ਬਦਨਾਮੀ ਜਿਹੜੀ ਵਰਲਡ ਪੱਧਰ ਤੇ ਹੁੰਦੀ ਆ ਔਰ ਇਹ ਔਰ ਇਹਨਾਂ ਚੀਜ਼ਾਂ ਤੋਂ ਕੋਈ ਸਬਕ ਸਿੱਖ ਰਹੀ ਇਹੋ ਇਹ ਲੋਕ ਕੋਸ਼ਿਸ਼ ਵੀ ਨਹੀਂ ਕਰਦੇ ਅਮਰਤਪਾਲ ਵਾਲੀ ਗੱਲ ਹੋਵੇ ਇੱਕ ਹਿੰਦੂਸਤਾਨ ਦੀ ਮੈਂਬਰ ਪਾਰਲੀਮੈਂਟ ਦੇ ਵਿੱਚ ਉਹ ਬੰਦਾ ਜੇਲ੍ਹ ਦੇ ਵਿੱਚ ਬੈਠਾ ਜਿੱਤ ਕੇ ਆਇਆ ਹੋਵੇ ਉਹ ਉਹ ਲੱਖ ਤੋਂ ਵੱਧ ਵੋਟਾਂ ਜਿੱਤਿਆ ਹੋਵੇ ਔਰ ਉਹਨੂੰ ਆਪਣੇ ਹਲਕੇ ਦੀ ਕੀ ਆਪਣੇ ਲੋਕਾਂ ਨਾਲ ਗੱਲ ਕਰਨ ਦਾ ਅਧਿਕਾਰ ਨਾ ਹੋਵੇ ਤਾਂ ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਵੇ ਹਾਲਾਂਕਿ ਜਿਹੜਾ ਉਹਦਾ ਜੁਰਮ ਆ ਉਹ ਕੋਈ ਬਾਲਾ ਵੱਡਾ ਜੁਰਮ ਨਹੀਂ ਸੀਗਾ ਕਿ ਪਰ ਤੁਸੀਂ ਫੇਰ ਵੀ ਅੰਗਸੇ ਲਾ ਕੇ ਉਹਨੂੰ ਉਹਨੂੰ ਡਿਬਰੂ ਕੜਦੀ ਜੇਲਾ ਵਿੱਚ ਪੇ ਇਹ ਚੀ ਔਰ ਇਹਦੇ ਤੋਂ ਪਹਿਲਾਂ ਤੁਸੀਂ ਜਿੰਨੀਆਂ ਵੀ ਗੱਲ ਕੀਤੀਆਂ ਜਦੋਂ ਕਿਸਾਨੀ ਅੰਦੋਲਨ ਚੱਲਦਾ ਆ ਕਿਸਾਨੀ ਅੰਦੋਲਨ 700 ਬੰਦਾ ਮਰ ਗਿਆ ਔਰ ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਕੋਈ ਕਮਿਸ਼ਨ ਨਹੀਂ ਬੈਠਾ ਕੋਈ ਮੌਜੂਦਾ ਨਹੀਂ ਦਿੱਤਾ ਗਿਆ ਇਹ ਉਹ ਤੋਂ ਬਾਅਦ ਵਿੱਚ ਕੋਟਾਂ ਕੋਟਾਂ ਲੰਬਾਂ ਲੰਬਾ ਟਾਈਮ ਕੇਸਾਂ ਨੂੰ ਲਟਕਾਉਂਦੀਆਂ ਆ ਜੁਡੀਸ਼ਰੀ ਤੇ ਵੀ ਇਹ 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 ਜਿਹੜੀਆਂ ਕੰਟਰੀਆਂ ਨੇ ਇਹ ਜੁਡੀਸ਼ਰੀ ਤੇ ਵੀ ਅੱਖ ਰੱਖਦੀਆਂ ਆ ਵੀ ਜੁਡੀਸ਼ਰੀ ਇੱਥੇ ਦੀ ਕੀ ਕਰਦੀ ਆ ਔਰ ਲੰਬਾ ਲੰਬਾ ਟਾਈਮ ਉਹਨਾਂ ਨੂੰ ਜੇਲ੍ਹਾਂ ਵਿੱਚ ਧੱਕਿਆ ਜਾਂਦਾ ਔਰ ਜੁਡੀਸ਼ਰੀ ਬੇਵੱਸ ਦਖਾਈ ਦਿੰਦੀ ਆ ਇਹ ਹੋਰ ਜਿਹੜੀਆਂ ਜਦਾਂ ਕਹਿ ਸਕਦੇ ਆ ਕਿ ਆਪਾਂ ਸਿੱਖਾਂ ਦੀ ਜੇ ਆਪਾਂ ਬਾਕੀ ਕੰਟਰੀਆਂ 'ਚ ਗੱਲ ਕਰੀਏ ਸਿੱਖ ਨੂੰ ਬੜੀ ਰਿਸਪੈਕਟ ਦੇ ਨਾਲ ਦੇਖਿਆ ਜਾਂਦਾ ਆ ਬਸ ਠੀਕ ਹੈ ਕਿ ਕਈ ਗੱਲਾਂ ਤੇ ਆ ਕੇ ਕੋਈ ਕੋਈ ਮਾਨਸਿਕਤਾ ਪੱਖੋਂ ਬਿਮਾਰ ਲੋਕ ਜਿਹੜੇ ਆ ਉਹ ਸਿੱਖਾਂ ਤੇ ਹਮਲੇ ਵੀ ਕਰਦੇ ਆ ਪਰ ਫਿਰ ਵੀ ਇਹਨਾਂ ਨੂੰ ਬੜੀ ਇਹਨਾਂ ਨੂੰ ਬੜੇ ਸਨਮਾਨ ਦੇ ਨਾਲ ਰੱਖਿਆ ਦਿਖਿਆ ਜਾਂਦਾ ਜਦੋਂ ਜਦੋਂ ਅੰਗਰੇਜ਼ਾਂ ਦਾ ਇਹ ਖਾਸ ਤੌਰ ਤੇ ਇੰਗਲੈਂਡ ਦਾ ਜਦੋਂ ਇਹਨਾਂ ਦੀ ਮੈਮਰੀ ਬਹੁਤ ਤੇਜ਼ ਆ ਜਿਹੜੇ ਗੋਰੇ ਆ ਅੰਗਰੇਜ਼ਾਂ ਦੀ ਮੈਮਰੀ ਬਹੁਤ ਤੇਜ਼ ਆ ਤੇ ਇਹ ਖਾਸ ਤੌਰ ਤੇ ਇੰਗਲੈਂਡ ਵਾਲੇ ਜਿਹੜੇ ਗੋਰੇ ਆ ਇਹ ਹਿਸਟਰੀ ਬਹੁਤ ਪੜਦੇ ਆ ਇਹ ਇਹ ਕਿਉਂਕਿ ਬਹੁਤ ਸਾਰੀਆਂ ਆਜ਼ਾਦੀ ਤੋਂ ਪਹਿਲਾਂ ਦੀਆਂ ਸਾਡੀਆਂ ਨਿਸ਼ਾਨੀਆਂ ਜਾਂ ਆਜ਼ਾਦੀ ਤੋਂ ਬਾਅਦ ਦੀਆਂ ਸਾਡੀਆਂ ਨਿਸ਼ਾਨੀਆਂ ਖਾਸ ਤੌਰ ਤੇ ਸਿੱਖਾਂ ਦੀਆਂ ਤੇ ਮਹਾਰਾਜਾ ਰ ਬੀ ਨੂੰ ਤਿਆਰ ਰੱਖਣ ਵਾਸਤੇ ਵੀ ਗਹਾਂ ਲਈ ਜਨਰੇਸ਼ਨ ਵੀ ਇਹਨਾਂ ਨੂੰ ਪੜੇ ਜੇ ਦੇਖਿਆ ਜਾਵੇ ਤਾਂ ਸਿੱਖ ਰਾਜ ਦੀ ਆਪਾਂ ਜਦੋਂ ਗੱਲ ਕਰਦੇ ਆ ਜਦੋਂ ਜਦੋਂ ਅੰਗਰੇਜ਼ਾਂ ਨੇ ਰਾਜ ਖੋਇਆ ਸੀਗਾ ਮਹਾਰਾਜਾ ਰਣਜੀਤ ਸਿੰਘ ਤੋਂ ਤੇ ਉਹ ਉਹ ਉਹਨਾਂ ਨੂੰ ਸਿੱਖ ਰਾਜ ਕਿਹਾ ਜਾਂਦਾ ਸੀ ਤੇ ਉਹ ਸਿੱਖਾਂ ਦਾ ਰਾਜ ਸੀ ਜਦੋਂ ਕਮਰਦ ਲੀਪ ਸਿੰਘ ਨੇ ਕਿਰਪਾਨ ਚੱਕੀ ਆ ਆਪਣੇ ਆਪਣੇ ਉਹਨਾਂ ਕਿਹਾ ਵੀ ਮੇਰੇ ਮੇਰੇ ਬਾਬੇ ਦੀ ਕਿਰਪਾਨ ਮੈਨੂੰ ਦਿਓ ਹਨਾ ਤੇ ਮੇਰੇ ਬਜ਼ੁਰਗਾਂ ਦੀ ਕਿਰਪਾਨ ਮੈਨੂੰ ਦਿਓ ਤੇ ਨਾਲ ਸਾਡਾ ਜਿਹੜਾ ਸਿੱਖ ਰਾਜ ਆ ਉਹ ਸਾਨੂੰ ਦਿਓ ਹਨਾ ਤੇ ਉਹ ਇਹ ਚੀਜ਼ਾਂ ਨੂੰ ਇਹ ਇਹ ਲੋਕ ਬਾਚਦੇ ਆ ਵੀ ਇਹ ਇਹ ਸਿੱਖ ਰਾਜ ਮੰਗਦੇ ਆ ਹੁਣ ਸਿੱਖ ਰਾਜ ਇੱਕ ਵੱਖਰੀ ਗੱਲ ਆ ਖਾਲਸਤਾਨ ਇੱਕ ਵੱਖਰੀ ਗੱਲ ਆ ਕਿਉਂਕਿ ਸਿੱਖ ਰਾਜ ਤਾਂ ਸਾਡਾ ਸਿਗਰ ਰਾਜ ਉਹ ਉਹ ਸਿੱਖਾਂ ਦੇ ਕੋਲੋਂ ਖੋਹ ਲਿਆ ਗਿਆ ਅੰਗਰੇਜ਼ਾਂ ਨੇ ਬਾਅਦ ਵਿੱਚ ਚਲੋ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਵਾਲੀ ਗੱਲ ਚੱਲ ਪਈ ਤੇ ਸਿੱਖਾਂ ਤੇ ਫਿਰ ਉਹ ਜ਼ੁਲਮ ਵਾਧਦੇ ਰਹੇ ਇਹ ਸਿੱਖ ਰਾਜ ਤੇ ਖਾਲਸਤਾਨ ਇੱਕ ਵੱਖਰੀ ਗੱਲ ਆ ਜੇ ਜੇ ਅਸੀਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦੀ ਉਹ ਨਹੀਂ ਖਾਲਸਤਾਨ ਦੀ ਸਿੱਧੀ ਗੱਲ ਨਹੀਂ ਕੀਤੀ ਉਹਨੇ ਸਿੱਖ ਰਾਜ ਦੀ ਹੀ ਗੱਲ ਕੀਤੀ ਆ ਕਿ ਸਿੱਖ ਰਾਜ ਕਿਹੜਾ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਵਾਲਾ ਆ ਜਿਹੜੇ ਵਿੱਚ ਸਾਰਿਆਂ ਧਰਮਾਂ ਦਾ ਮਾਨ ਸਨਮਾਨ ਸੀ ਸਾਰੇ ਗੁਰਦੁਆਰਿਆਂ ਮੰਦਰਿਆਂ ਮੰਦਰਾਂ ਨੂੰ ਬਕਾਇਦਾ ਜੋ ਉਹ ਤੋਂ ਸਰਦਾ ਸੀ ਉਹ ਦਿੰਦਾ ਸੀ ਔਰ ਜਾਇਦਾਦਾਂ ਵੀ ਗੁਰਦੁਆਰਿਆਂ ਤੇ ਮੰਦਰਾਂ ਨਾਂ ਤੇ ਲਾਉਂਦਾ ਸੀ ਔਰ ਸਰਬੱਤ ਦੇ ਭਲੇ ਲਈ ਉਹ ਗੱਲ ਕਰਦੇ ਉਹਨੂੰ ਸਿੱਖ ਰਾਜ ਕਹਿੰਦੇ ਆ ਔਰ ਉਹ ਸਿੱਖ ਰਾਜ ਜਿਹੜਾ ਆ ਉਹ ਉਹਦੇ ਬਾਰੇ ਸਭ ਤੋਂ ਵੱਧ ਅਗਰ ਕੋਈ ਜਾਣਕਾਰ ਹੈਗੇ ਸਾਡੇ ਵੀ ਬੁੱਧੀਜੀਵ ਹੋਣਗੇ ਜਿੰਨਾਂ ਕ ਆਪਾਂ ਗਿਆਨ ਗੌਰ ਗਿਆਨ ਰੱਖਦੇ ਆਪਾਂ ਨੂੰ ਵੀ ਉਹਨਾਂ ਕ ਹੈਗਾ ਪਰ ਇੰਗਲੈਂਡ ਦੇ ਜਿਹੜੇ ਗੋਰੇ ਨੇ ਉਹ ਸਿੱਖ ਰਾਜ ਦੀ ਹਿਸਟਰੀ ਨੂੰ ਬਹੁਤ ਪੜ੍ਹਦੇ ਆ ਉਹ ਸਿੱਖ ਰਾਜ ਦੀਆਂ ਨਿਸ਼ਾਨੀਆਂ ਵੀ ਵੇਖਦੇ ਆ ਤੇ ਉਹਨਾਂ ਨੂੰ ਪਤਾ ਹੈ ਕਿ ਸਿੱਖ ਕੌਮ ਕੀ ਚੀ ਬਾਕੀ ਜੋ ਉਹਨਾਂ ਨੂੰ ਪਤਾ ਹੈ ਕਿ ਸਿੱਖਾਂ ਦੇ ਨਾਲ ਇੰਡੀਆ ਵਿੱਚ ਕੀ ਹੁੰਦਾ ਕਿਉਂਕਿ ਹੁਣ ਅੱਗੇ ਆਈਆਂ ਗੱਲਾਂ ਨਹੀਂ ਰਹੀਆਂ ਕਿ ਗੱਲ ਨੂੰ ਦਬਾ ਲਿਆ ਜਾਊਗਾ ਹੁਣ ਤਾਂ মিডিਆ ਚੱਟ ਖਬਰਾਂ ਕਿਤਨੀਆਂ ਕਿਤੇ ਪਹੁੰਚ ਹੁੰਦੀਆਂ ਸੋ ਇਸ ਲਈ ਜਿਹੜੀਆਂ ਇਹ ਕੰਟਰੀਆਂ ਆ ਇਹ ਇਹ ਕੰਟਰੀਆਂ ਨੂੰ ਪਤਾ ਹੈ ਕਿ ਇੱਥੇ ਸਿੱਖਾਂ ਨਾਲ ਕੀ ਹੁੰਦਾ ਆ ਤੇ ਇਹ ਸਿੱਖਾਂ ਦੇ ਜਿਹੜੇ ਸਿੱਖ ਨੇ ਉਹ ਆਪਣੀ ਕੰਟਰੀ ਛੱਡ ਕੇ ਹੋਰ ਨਾ ਕੰਟਰੀਆਂ 'ਚ ਕਿਉਂ ਜਾਂਦੇ ਆ ਉਹਨਾਂ ਦੇ ਸਾਰੇ ਕਾਰਨ ਇਹਨਾਂ ਲੋਕਾਂ ਨੂੰ ਪਤਾ ਆ ਇਸ ਲਈ ਉਹਨਾਂ ਨੇ ਜਿਹੜਾ ਇਹ ਇਹ ਦਮਨਕਾਰੀ ਕਿਹਾ ਮੇਰੇ ਖਿਆਲ ਨਾਲ ਦੇਸ਼ ਲਈ ਹਿੰਦੁਸਤਾਨ ਲਈ ਬੜੀ ਸ਼ਰਮ ਵਾਲੀ ਗੱਲ ਆ ਵੀ ਇੱਕ ਡਿਜੀਟਲ ਇੰਡੀਆ ਬਣਦਾ ਬਣਦਾ ਅਜ ਦਮਨਕਾਰੀ ਮੁਲਕ ਬਣਦਾ ਜਾ ਰਿਹਾ ਦੇਸ਼ ਦੇ ਪ੍ਰਾਈਮ ਮਿਨਿਸਟਰ ਜਿਹੜਾ ਆ ਉਹ ਹਰੇਕ ਕੰਟਰੀ ਜਾ ਕੇ ਇੰਡੀਆ ਦੀ ਸਿਫਤਾਂ ਕਰਦਾ ਲੇਕਿਨ ਜੇ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਆ ਉਹਦੀ ਉਲੰਘਣਾ ਹੁੰਦੀ ਆ ਤੇ ਉੱਥੇ ਜਾ ਕੇ ਹਰੇਕ ਭ ਝੁੱਕ ਜਾਂਦਾ ਸਾਡਾ ਖਾਲਸਤਾਨ ਦੇ ਨਾਲ ਜਾਂ ਜਾਂ ਸਾਡਾ ਹੋਰ ਕਿਸੇ ਨਾਲ ਸਾਡਾ ਕੋਈ ਮਤਲਬ ਨਹੀਂ ਅਸੀਂ ਸਿਰਫ ਤੇ ਸਿਰਫ ਗੱਲ ਇਹ ਕਰਦੇ ਆ ਕਿ ਜਿਹੜਾ ਬ੍ਰਿਟਿਸ਼ ਗਵਰਨਮੈਂਟ ਨੇ ਇੰਡੀਆ ਨੂੰ ਦਮਨਕਾਰੀ ਲਿਸਟ ਵਿੱਚ ਪਾਇਆ ਉਹ ਕਿਉਂ ਪਾਇਆ ਗਿਆ ਉਹ ਕਮਜ਼ੋਰੀ ਜੀ ਵੀਰੋ ਐਸਜੀਆਈ ਦੀ ਵੀਡੀਓ ਦਮਨਕਾਰੀ ਦਮਨਕਾਰੀ ਇਹਦਾ ਮਤਲਬ ਸਿੱਖਾਂ ਸਰਦਾਰਾਂ ਨੂੰ ਲੈ ਕੇ ਯੂਕੇ ਨੇ ਬੋਲੇ ਕਿ ਭਾਰਤ ਨੂੰ ਦਮਨਕਾਰੀ ਤਾਂ ਕਿਹਾ ਗਿਆ ਕਿਉਂਕਿ ਭਾਰਤ ਜਦੋਂ ਵੀ ਸਿੱਖ ਸਰਦਾਰਾਂ ਨੇ ਆਪਣੇ ਰਾਈਟਸ ਮੰਗੇ ਨੇ ਆਪਣੇ ਹੱਕ ਮੰਗੇ ਨੇ ਤੇ ਸਿੱਖ ਸਰਦਾਰਾਂ ਨੂੰ ਜ਼ਲੀਲ ਕੀਤਾ ਗਿਆ ਕਤਲ ਕੀਤਾ ਗਿਆ ਸਿੱਖਾਂ ਦੇ ਰਾਈਟ ਸਿੱਖਾਂ ਨੂੰ ਨਾ ਦਿੱਤੇ ਗਏ ਸਿੱਖ ਸਰਦਾਰਾਂ ਦੇ ਕੋਈ ਰਾਈਟ ਹੈ ਆਪਣੀ ਹੱਕ ਮੰਗਦੇ ਨੇ ਆਪਣੀ ਆਵਾਜ਼ ਮੰਗਦੇ ਨੇ ਆਪਣੀ ਜ਼ਮੀਨ ਮੰਗਦੇ ਨੇ ਲੇਕਿਨ ਕਦੀ ਵੀ ਸਿੱਖ ਸਰਦਾਰਾਂ ਨੂੰ ਸਿੱਖਾਂ ਦੇ ਰਾਈਟਸ ਨਹੀਂ ਦਿੱਤੇ ਗਏ ਪੰਜਾਬ ਦੀ ਸਰਕਾਰ ਵੱਲੋਂ ਜਾਂ ਫਿਰ ਭਾਰਤ ਦੀ ਸਰਕਾਰ ਵੱਲੋਂ ਕਦੀ ਵੀ ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਨਹੀਂ ਦਿੱਤੇ ਗਏ ਇਹ ਦਮਨਕਾਰੀ ਦਾ ਲਫ਼ਜ਼ ਪਹਿਲੇ ਯੂਕੇ ਤੇ ਇਸਤੇਮਾਲ ਹੁੰਦਾ ਰਿਹਾ ਹੈ ਯੂਕੇ ਜਦੋਂ ਲੇਕਿਨ ਹੁਣ ਇਸ ਟਾਈਮ ਯੂਕੇ ਦੂਸਰੇ ਮੁਲਕਾਂ ਤੇ ਇਹ ਇਲਜ਼ਾਮ ਲਾ ਰਹੇ ਜਿਹਦੇ ਅੰਦਰ ਪਾਕਿਸਤਾਨ ਵੀ ਹੈ ਹੋਰ ਵੀ ਮੁਲਕ ਨੇ ਲੇਕਿਨ ਭਾਰਤ ਨੂੰ ਇਸ ਵਜ੍ਹਾ ਤੋਂ ਦਮਨਕਾਰੀ ਕਿਹਾ ਗਿਆ ਹੈ ਕਿਉਂਕਿ ਭਾਰਤ ਸਿੱਖ ਸਰਦਾਰਾਂ ਦੇ ਰਾਈਟਸ ਨਹੀਂ ਦੇ ਰਿਹਾ ਸਿੱਖਾਂ ਦੇ ਰਾਈਟਸ ਉਹਨਾਂ ਤੱਕ ਨਹੀਂ ਪਹੁੰਚ ਰਹੇ ਲੇਕਿਨ ਇਹ ਕਿੰਨੀ ਦੇਰ ਤੱਕ ਕਿਉਂਕਿ ਇਸ ਟਾਈਮ ਦੇ ਪੂਰੇ ਜਿੰਨੀ ਵੀ ਪੂਰੀ ਦੁਨੀਆ ਦੇ ਅੰਦਰ ਲੋਕ ਵਸਦੇ ਨੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਚੱਲ ਗਿਆ ਕਿ ਸਿੱਖ ਸਰਦਾਰ ਜਿਹੜੀ ਕੌਮ ਹੈ ਲੋਕਾਂ ਦੀ ਸੇਵਾ ਕਰਨ ਵਾਲੀ ਕੌਮ ਹੈ ਜਿੱਥੇ ਵੀ ਲੋਕਾਂ ਨੂੰ ਮਦਦ ਦੀ ਜ਼ਰੂਰਤ ਹੋਵੇ ਸਿੱਖ ਸਰਦਾਰ ਉੱਥੇ ਖੜ ਜਾਂਦੇ ਨੇ ਲੇਕਿਨ ਸਿੱਖਾਂ ਨੂੰ ਉਹਨਾਂ ਦੇ ਰਾਈਟਸ ਨਹੀਂ ਮਿਲਦੇ ਜਿਹੜਾ ਉਹਨਾਂ ਦਾ ਹੱਕ ਹੈ ਉਹਨਾਂ ਨੂੰ ਉਹ ਨਹੀਂ ਮਿਲਦਾ ਪੂਰੀ ਦੁਨੀਆ ਇਸ ਟਾਈਮ ਤੇ ਸਿੱਖਾਂ ਦੀ ਆਵਾਜ਼ ਬਣੀ ਹੋਈ ਹੈ ਐਸੀ ਜਿਹੀ ਦੀ ਵੀਡੀਓ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ